ਬੁਢਲਾਡੇ ਦੇ ਵਿੱਚ ਦੋ ਭਰਾ ਨੇ, ਸੋਨੂ ਸਿੰਘ ਤੇ ਰਾਜਵਿੰਦਰ ਸਿੰਘ, ਦੋਨੇ ਫੌਜ ਵਿੱਚ ਭਰਤੀ ਨੇ ਤੇ ਬੱਚੇ ਰੋ ਰੋ ਕੇ ਰਾਤ ਨੂੰ ਆਪਦੇ ਪਿਓਾਂ ਨੂੰ ਫੋਨ ਕਰਦੇ ਨੇ ਵੀ ਸਾਥੋਂ ਰੋਟੀ ਨਹੀਂ ਖਾਧੀ ਜਾਂਦੀ, ਇੰਨੀ ਸੁਸਰੀ ਆ ਗਈ। ਇਹਨਾਂ ਦੀ ਮਾਤਾ ਜਿਹੜੀ ਉਹ ਪੈਰਾਲਾਈਜ਼ ਦੀ ਪੇਸ਼ੈਂਟ ਆ। ਜੇ ਪਰਿਵਾਰ ਪਿੱਛੇ ਪਰੇਸ਼ਾਨ ਆ, ਬੰਦੇ ਦੇ ਨੈਚੁਰਲੀ ਦਿਮਾਗ ਦੇ ਉੱਤੇ ਬੋਝ ਰਹਿਣਾ, ਤੇ ਇੰਨਾ ਬੋਝ ਲੈ ਕੇ ਉਹ ਕਦੀ ਡਿਊਟੀ ਕਰ ਲੂਗਾ ਬਾਰਡਰਾਂ ਦੇ ਉੱਤੇ? ਨਹੀਂ ਕਰ ਸਕਦਾ। ਇਹਨਾਂ ਨੇ ਇੱਥੇ ਘਰ ਬਣਾਇਆ। ਇੱਥੇ 99 ਤੋਂ ਪਹਿਲਾਂ ਸ਼ੈਲਰ ਚੱਲਦਾ ਸੀ, ਪਰ 99 ਚ ਉਹ ਸ਼ੈਲਰ ਬੰਦ ਹੋ ਗਿਆ ਸੀ। ਜਿਸ ਬੰਦੇ ਨੇ ਉਹ ਜਗ੍ਹਾ ਲਈ, ਉਹਨੇ ਖੇਤੀ ਲਈ ਜ਼ਮੀਨ ਦੀ ਰਜਿਸਟਰੀ ਕਰਾਈ ਆ। ਉਸ ਤੋਂ ਬਾਅਦ ਉਹ ਬੰਦਾ ਆ ਕੇ 2024 ਦੇ ਵਿੱਚ ਉਹ 99 ਚ ਜਿਹੜਾ ਬੰਦ ਹੋ ਗਿਆ, 25 ਸਾਲਾਂ ਬਾਅਦ ਉਹਨੂੰ ਜਿਉਂਦਾ ਕਰ ਲੈਂਦਾ ਉਹ ਬੰਦਾ। ਉਹਨੇ ਫਰਾਡ ਕੀਤਾ ਹੈ, ਉਹਨੇ ਧੋਖੇ 'ਚ ਰੱਖਿਆ ਪੋਲੂਸ਼ਨ ਬੋਰਡ ਨੂੰ ਵੀ, ਬਿਜਲੀ ਬੋਰਡ ਨੂੰ ਵੀ, ਸਾਰਿਆਂ ਨੂੰ। ਜਾਂ ਤਾਂ ਇਹਦੇ 'ਚ ਵੱਡਾ ਪੈਸਾ ਚੱਲਿਆ, ਕਿਉਂਕਿ ਉਹ ਬੰਦਾ ਅਸਰ ਰਸੂਖ ਆ, ਬੰਦਾ ਗਲਤ ਹੈ ਸ਼ੈਲਰ ਵਾਲਾ। ਫੌਜੀ ਰੋ ਰੋ ਕੇ ਵੀਡੀਓ ਪਾ ਰਿਹਾ ਨਾ ਵੀ ਮੇਰੀ ਮਤਲਬ ਸਾਡੀ ਗੱਲ ਨਹੀਂ। ਇਹਦੇ ਦੁੱਖ ਹੁੰਦਾ ਕਿ ਜਦੋਂ ਫੌਜ 'ਚ ਜਿਹੜਾ ਸਾਡੇ ਸਰਹੱਦਾਂ ਤੇ ਰਾਖੀ ਕਰ ਰਿਹਾ ਬੰਦਾ, ਉਹ ਰੋ ਕੇ ਵੀਡੀਓ ਪਾਵੇ ਕਿ ਮੇਰੀ ਗੱਲ ਨਹੀਂ ਸੁਣੀ ਜਾਂਦੀ ਹੈ ਨਾ। ਤੁਸੀਂ ਉਸ ਬੰਦੇ ਤੇ ਕਾਰਵਾਈ ਕਰੋ, ਬਣਦਾ ਨਾ ਪਰਚਾ ਬਣਦਾ ਉਸ ਬੰਦੇ ਤੇ। ਜੇ ਭਾਈ ਉਹ ਠੀਕ ਹੈ, ਇਹ ਗਲਤ ਨੇ, ਇਹਨਾਂ ਤੇ ਪਰਚਾ ਦਰਜ ਕਰੋ।
ਸਾਡੀ ਇਹੀ ਰਿਕੁਐਸਟ ਹੈ ਐਸਡੀਐਮ ਸਰ, ਬਠਿੰਡਾ ਪ੍ਰਦੂਸ਼ਣ ਬੋਰਡ, ਬਠਿੰਡਾ ਪਟਿਆਲਾ, ਤੇ ਸਾਡੀ ਇਹੀ ਮੰਗ ਆ ਵੀ ਉਹ ਵੀ ਬੰਦ ਕੀਤਾ ਜਾਵੇ। ਤੇ ਐਸਡੀਐਮ ਸਰ ਕਹਿ ਦਿੰਦੇ ਸੀਗੇ ਵੇਟ ਕਰੋ ਬੇਟਾ, ਕੋਈ ਨਹੀਂ, ਤੇ ਅਗਲੀ ਪੇਸ਼ੀ ਤੇ ਹੱਲ ਹੋਊਗਾ, ਇਦੂੰ ਅਗਲੀ ਤੇ ਹੋਊਗਾ, ਬਸ ਐਂ ਸਾਨੂੰ ਲਾਰੇ ਲਾਉਂਦੇ ਰਹੇ, ਸੁਣੀ ਨਹੀਂ ਸਾਡੀ, ਕੋਈ ਸੁਣਵਾਈ ਨਹੀਂ ਹੋਈ।
ਡਾਕੂਮੈਂਟ ਇਹਨਾਂ ਦੇ ਕੋਲੇ ਸਾਰੇ ਨੇ, ਡਾਕੂਮੈਂਟ ਬੋਲਦੇ ਨੇ ਕਿ ਉਹ ਝੂਠ ਬੋਲ ਰਿਹਾ। ਤਾਂ ਇਸ ਕਰਕੇ ਅਸੀਂ ਇਸ ਗੱਲ ਨੂੰ ਲੈ ਕੇ ਬੈਠੇ ਹਾਂ ਧਰਨਾ ਲਾ ਕੇ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਸ਼ੈਲਰ ਉੱਥੇ ਬੰਦ ਹੋਣਾ ਚਾਹੀਦਾ, ਆਬਾਦੀ ਵਾਲੇ ਏਰੀਏ 'ਚ ਸ਼ੈਲਰ ਨਹੀਂ ਚੱਲ ਸਕਦਾ।
ਦੋ ਫੈਮਲੀਆਂ 'ਚ ਪੰਜ ਬੱਚੇ ਨੇਗੇ ਤੇ ਉਹਨਾਂ ਨੂੰ ਧੂੜ ਮਿੱਟੀ ਤੋਂ, ਪ੍ਰਦੂਸ਼ਣ ਤੋਂ ਬਹੁਤ ਦਿੱਕਤ ਆ। ਇਸ ਟਾਈਮ ਵੀ ਅਸੀਂ ਕਹਿੰਦੇ ਆ ਐਸਡੀਐਮ ਸਰ ਨੂੰ ਵੀ ਘਰ ਜਾ ਕੇ ਚੈੱਕ ਕਰੋ ਕਿੰਨੀ ਡਸਟ ਪਈ ਆ ਸਾਡੇ ਘਰ ਜਾ ਕੇ। ਅਸੀਂ 2-3 ਦਿਨ ਹੋ ਗਏ ਸਫਾਈ ਵੀ ਨਹੀਂ ਕੀਤੀ, ਕਿਉਂ ਵੀ ਐਸਡੀਐਮ ਸਰ ਨੂੰ ਬੁਲਾਵਾਂਗੇ ਵੀ ਚੈੱਕ ਕਰਵਾਵਾਂਗੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਬੁਢਲਾਡੇ ਤੋਂ ਦੋ ਫੌਜੀ ਜਵਾਨਾਂ ਦਾ ਮਸਲਾ ਸੁਰਖੀਆਂ ਦੇ ਵਿੱਚ ਹੈ। ਉਹਨਾਂ ਵੱਲੋਂ ਪਹਿਲਾਂ ਗੁਹਾਰਾਂ ਜ਼ਰੂਰ ਲਗਾਈਆਂ ਗਈਆਂ, ਪਰ ਗੁਹਾਰਾਂ ਨਹੀਂ ਸੁਣੀਆਂ ਗਈਆਂ, ਜਿਸ ਦੇ ਵਿਰੋਧ ਵਜੋਂ ਅੱਜ ਵਿਰੋਧ ਪ੍ਰਦਰਸ਼ਨ ਜਿਹੜਾ ਬੁਢਲਾਡੇ ਦੇ ਵਿੱਚ ਰੱਖਿਆ ਗਿਆ। ਮਹਿਲਾ ਆਗੂ ਜਸਵੀਰ ਕੌਰ ਨੱਥ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਸਵਾਗਤ rmb television.
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ।
ਕਿਵੇਂ ਦੇਖਦੇ ਹੋ ਕਿ ਆਮ ਲੋਕਾਂ ਦੀ ਸਰਕਾਰ ਖਾਸ ਕਰ ਕਿਹਾ ਜਾਂਦਾ, ਪਰ ਇੱਥੇ ਆਮ ਨੂੰ ਇਨਸਾਫ ਮਿਲਣਾ ਉਹ ਤਾਂ ਗੱਲ ਪਾਸੇ ਰਹਿ ਗਈ, ਜਿਸ ਤਰ੍ਹਾਂ ਦੇ ਨਾਲ ਹੁਣ ਮਸਲੇ ਉੱਭਰ ਕੇ ਸਾਹਮਣੇ ਆ ਰਹੇ, ਜਿਸ ਤਰ੍ਹਾਂ ਇਸ ਦੋ ਫੌਜੀ ਭਰਾਵਾਂ ਦਾ ਮਸਲਾ ਹੈ, ਦੋਨੋਂ ਦੇ ਦੋਨੋਂ ਮਰਦ ਫੌਜੀ ਨੇ, ਸੇਵਾਵਾਂ ਦੇਸ਼ ਦੇ ਲਈ ਕਰ ਰਹੇ ਨੇ, ਪਰ ਉਹਨਾਂ ਦੇ ਵੱਲੋਂ ਰੋ ਕੁਰਲਾ ਕੇ ਕਿਹਾ ਜਾਣਾ ਕਿ ਸਾਡੀ ਸੁਣੀ ਨਹੀਂ ਜਾ ਰਹੀ, ਕਿੱਧਰ ਨੂੰ ਜਾ ਰਿਹਾ ਮਾਮਲਾ?
ਦੇਖੋ ਜੱਸ ਜੀ, ਜਿੱਦਾਂ ਤੁਸੀਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਰ ਇਹ ਹੁਣ ਆਮ ਆਦਮੀ ਪਾਰਟੀ ਦੀ ਨਹੀਂ ਰਹੀ, ਹੁਣ ਖਾਸ ਆਦਮੀਆਂ ਦੀ ਸਰਕਾਰ ਬਣ ਗਈ ਹੈ। ਤੇ ਆਪਾਂ ਰੋਜ਼ਾਨਾ ਦੇਖਦੇ ਹਾਂ ਕਿਤੇ ਮਤਲਬ ਫੌਜੀਆਂ ਨੂੰ ਕੁੱਟਿਆ ਜਾ ਰਿਹਾ, ਚਾਹੇ ਕਰਨਲ ਹੋਵੇ ਉਹ ਪੁਲਿਸ ਵੱਲੋਂ, ਚਾਹੇ ਕਿਸਾਨ ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ, ਮਜ਼ਦੂਰਾਂ ਨੂੰ ਕੁੱਟਿਆ ਜਾ ਰਿਹਾ ਹੈ, ਉਹਨਾਂ ਦੀ ਕਿਤੇ ਗੱਲ ਨਹੀਂ ਸੁਣੀ ਜਾ ਰਹੀ। ਆਮ ਆਦਮੀ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ। ਜਿੱਥੋਂ ਤੱਕ ਇਹ ਮਸਲਾ ਹੈ ਸਾਡੇ ਜ਼ਿਲ੍ਹੇ ਦਾ ਹੈ, ਬੁਢਲਾਡੇ ਦੇ ਵਿੱਚ ਦੋ ਭਰਾ ਨੇ, ਸੋਨੂ ਸਿੰਘ ਤੇ ਰਾਜਵਿੰਦਰ ਸਿੰਘ, ਦੋਨੇ ਫੌਜ ਵਿੱਚ ਭਰਤੀ ਨੇ। ਇੱਕ ਦੀ ਡਿਊਟੀ ਆ ਕੁਪਵਾੜਾ ਵਿੱਚ, ਦੂਜੇ ਦੀ ਰਾਜਸਥਾਨ ਵਿੱਚ ਡਿਊਟੀ ਆ। ਆਪਾਂ ਸਾਰੇ ਜਾਣਦੇ ਆ ਵੀ ਇਹਨਾਂ ਨੂੰ ਫੌਜੀਆਂ ਨੂੰ ਛੁੱਟੀ ਮਿਲਣੀ ਬੜੀ ਔਖੀ ਹੁੰਦੀ ਆ। ਇਹਨਾਂ ਨੇ ਇੱਥੇ ਘਰ ਬਣਾਇਆ, ਜਿੱਥੇ ਘਰ ਬਣਾਇਆ ਇਹਨਾਂ ਨੇ, ਇੱਥੇ 99 ਤੋਂ ਪਹਿਲਾਂ ਸ਼ੈਲਰ ਚੱਲਦਾ ਸੀ, ਪਰ 99 'ਚ ਉਹ ਸ਼ੈਲਰ ਬੰਦ ਹੋ ਗਿਆ ਸੀ। 2014 ਦੇ ਵਿੱਚ ਜਿਸ ਬੰਦੇ ਨੇ ਉਹ ਜਗ੍ਹਾ ਲਈ, ਉਹਨੇ ਖੇਤੀ ਲਈ ਜ਼ਮੀਨ ਦੀ ਰਜਿਸਟਰੀ ਕਰਾਈ ਆ। ਉਦੋਂ ਹੀ 2014 'ਚ ਹੀ ਇਹਨਾਂ ਨੇ ਉੱਥੇ ਪਲਾਟ ਲਏ, 6-6 ਵਿਸਵੇ ਦੇ ਦੋਨਾਂ ਨੇ ਭੈਣਾਂ ਨੇ ਪਲਾਟ ਲੈ ਕੇ ਕਿ ਅੱਗੇ ਬੱਚੇ ਹੋਣੇ ਆ, ਬੱਚੇ ਨੂੰ ਪੜ੍ਹਾ ਲਾਂਗੇ। ਦੋ ਬੇਟੇ ਨੇ ਉਹਨਾਂ ਬਜ਼ੁਰਗ ਜੋੜੇ ਦੇ, ਦੋਨੇ ਫੌਜ ਵਿੱਚ ਨੇ, ਤਾਂ ਉਹਨਾਂ ਨੇ ਪਲਾਟ ਲੈ ਲਏ। ਉਸ ਤੋਂ ਬਾਅਦ ਉਹ ਬੰਦਾ ਆ ਕੇ 2024 ਦੇ ਵਿੱਚ ਬਿਜਲੀ ਦਾ ਕਨੈਕਸ਼ਨ ਲੈ ਲੈਂਦਾ, ਟਰਾਂਸਫਾਰਮਰ ਰਖਵਾ ਲੈਂਦਾ ਆ ਪੋਲੂਸ਼ਨ ਬੋਰਡ ਤੋਂ। ਉਹ 99 'ਚ ਜਿਹੜਾ ਬੰਦ ਹੋ ਗਿਆ ਤੇ 25 ਸਾਲਾਂ ਬਾਅਦ ਉਹਨੂੰ ਜਿਉਂਦਾ ਕਰ ਲੈਂਦਾ ਉਹ ਬੰਦਾ। ਇਹਨਾਂ ਦੇ ਪਰਿਵਾਰ ਦੇ ਵਿੱਚ ਆ ਕੇ ਉਹ ਇਹ ਗੱਲ ਕਹਿੰਦਾ ਆ ਵੀ ਮੈਂ ਕਿਹੜਾ ਸ਼ੈਲਰ ਚਲਾਉਣਾ ਹੈ, ਮੈਂ ਤੇ ਸਿਰਫ ਇਹਦੀ ਸਬਸਿਡੀ ਲੈਣੀ ਆ, ਮਤਲਬ ਸਬਸਿਡੀ ਖਾਣੀ ਆ, ਜਿਹੜੀ ਸਿੱਧੇ ਸ਼ਬਦਾਂ 'ਚ ਕਹਿ ਲਓ, ਮੈਂ ਤਾਂ ਸਬਸਿਡੀ ਅਵੇਲ ਕਰਨੀ ਆ, ਮੈਂ ਇਹ ਸ਼ੈਲਰ ਨਹੀਂ ਚਲਾਉਣਾ। ਉਹਦੀ ਇਹਨਾਂ ਨੇ ਵੀਡੀਓ ਬਣਾ ਲਈ, ਇਹਨਾਂ ਨੇ ਇੱਕ ਚੰਗਾ ਪੱਖ ਆ। ਉਸ ਤੋਂ ਬਾਅਦ ਉਹ ਬੰਦਾ ਉਹ ਸ਼ੈਲਰ ਚਲਾ ਲੈਂਦਾ। ਸ਼ੈਲਰ ਜਦੋਂ ਚੱਲਦਾ ਹੈ ਤੇ ਉਹਦਾ ਇੱਕ ਤਾਂ ਖੜਕਾ ਬਹੁਤ ਜ਼ਿਆਦਾ ਆਉਂਦਾ, ਬਿਲਕੁਲ ਕੰਧ ਦੇ ਨਾਲ ਹੀ ਕੰਧ ਕਹਿ ਲਓ, ਮਾੜਾ ਜਿਹਾ ਵਿੱਚ ਛੋਟਾ ਜਿਹਾ ਪਲਾਟ ਖਾਲੀ ਆ, ਖੜਕਾ ਬਹੁਤ ਜ਼ਿਆਦਾ ਆਉਂਦਾ ਹੈ। ਦੂਜਾ ਇਹ ਵੀ ਸ਼ੈਲਰ ਦੇ ਵਿੱਚ ਆਪਾਂ ਜਾਣਦੇ ਆ ਵੀ ਉਹਦੇ 'ਚ ਫੂਸਾ ਜਿਹਾ ਉੱਡਦਾ ਹੈ, ਉਹ ਚਿਮਨੀ ਦਾ ਮੂੰਹ ਵੀ ਇੱਧਰ ਨੂੰ ਆ, ਉਹ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਆਉਂਦਾ। ਛੋਟੇ ਛੋਟੇ ਬੱਚੇ ਨੇ, ਜਿਹਦਾ ਪੂਰਾ ਰਿਕਾਰਡ ਇਹਨਾਂ ਕੋਲੇ, ਬੱਚਿਆਂ ਕੋਲੇ, ਬੱਚਿਆਂ ਦਾ ਵੀ ਬੱਚਿਆਂ ਨੂੰ ਵਾਰ-ਵਾਰ ਸਾਹ ਹੁੰਦਾ ਹੈ ਤੇ ਬੱਚੇ ਰੋ ਰੋ ਕੇ ਰਾਤ ਨੂੰ ਆਪਦੇ ਪਿਓਾਂ ਨੂੰ ਫੋਨ ਕਰਦੇ ਨੇ ਵੀ ਸਾਥੋਂ ਰੋਟੀ ਨਹੀਂ ਖਾਧੀ ਜਾਂਦੀ, ਇੰਨੀ ਸੁਸਰੀ ਆ ਗਈ। ਇਹਨਾਂ ਦੀ ਮਾਤਾ ਜਿਹੜੀ ਉਹ ਪੈਰਲਾਈਜ਼ ਦੀ ਪੇਸ਼ੈਂਟ ਆ, ਉਹ ਮਤਲਬ ਦੁਖੀ ਹੋ ਕੇ ਬੰਦਿਆਂ ਨੇ ਕੀ, ਬੱਚਿਆਂ ਨੇ ਕੀ ਕਰਨਾ ਹੈ, ਉਹ ਤਾਂ ਉਹਨਾਂ ਨੂੰ ਫੋਨ ਕਰਨਗੇ ਨਾ। ਆਪਾਂ ਸਵਾਲ ਇੱਥੇ ਇਹ ਹੁੰਦਾ ਆ ਵੀ ਅਸੀਂ ਸਾਫ਼ ਕਹਿੰਦੇ ਆ ਵੀ ਜੇ ਤਾਂ ਗਲਤ ਇਹ ਨੇ, ਮੈਂ ਪਹਿਲਾਂ ਹੀ ਇਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਘਰ ਪਹਿਲਾਂ ਪਾਇਆ ਸੀ ਜਾਂ ਸ਼ੈਲਰ ਪਹਿਲਾਂ ਲੱਗਾ ਸੀ? ਇਹ ਕਹਿੰਦੇ ਜੀ ਸ਼ੈਲਰ ਬੰਦ ਸੀ। ਉਹ ਖੇਤੀ ਦੀ ਜ਼ਮੀਨ ਕਹਿ ਕੇ ਉਹਨਾਂ ਨੇ ਰਜਿਸਟਰੀ ਕਰਾਈ, ਉਹਨਾਂ ਨੇ ਸਾਫ਼ ਕਿਹਾ ਸੀ ਇੱਥੇ ਸ਼ੈਲਰ ਨਹੀਂ ਲਵਾਉਣਾ। ਉਸ ਤੋਂ ਬਾਅਦ ਅਸੀਂ 17 ਚ ਮਕਾਨ ਬਣਾਉਣੇ ਆ ਦੋਵੇਂ ਭਰਾ, ਤਾਂ ਉਹ ਧੋਖਾਧੜੀ ਕਰ ਰਹੇ ਇੱਕ ਤਾਂ ਹਨਾ। ਇੱਕ ਜਦੋਂ ਬੰਦੇ ਇਹ ਵਾਰ-ਵਾਰ ਐਸਡੀਐਮ ਦੇ ਆਉਂਦੇ ਆ, ਪੋਲੂਸ਼ਨ ਬੋਰਡ ਦੇ ਆਉਂਦੇ ਆ, ਕਦੇ ਉਹ ਇਹਨਾਂ ਨੂੰ ਪੋਲੂਸ਼ਨ ਬੋਰਡ ਵਾਲੇ ਬਠਿੰਡੇ ਭੇਜ ਦਿੰਦੇ ਆ, ਉਹ ਕਹਿੰਦੇ ਕੋਈ ਸਾਡੇ 40 ਚੱਕਰ ਲੱਗ ਗਏ, ਉੱਥੋਂ ਉਹਨਾਂ ਨੂੰ ਪਟਿਆਲੇ ਭੇਜ ਦਿੰਦੇ ਆ। ਮਤਲਬ ਗੱਲ ਕਿਸੇ ਤਨ ਪੱਤਨ ਨਹੀਂ ਲੱਗੀ, ਇੱਥੇ ਕੋਈ ਗੱਲ ਨਹੀਂ ਸੁਣਨ ਨੂੰ ਤਿਆਰ। ਉਲਟਾ ਐਸਡੀਐਮ ਨੇ ਇਹਨਾਂ ਦੇ ਫੋਨ ਬਲੌਕ ਕਰਤੇ ਜਦੋਂ ਵਾਰ-ਵਾਰ ਫੋਨ ਕਰਦੇ ਸੀ ਕਿ ਅਸੀਂ ਛੁੱਟੀ ਆਏ ਹਾਂ, ਸਾਡਾ ਮਾਮਲਾ ਹੱਲ ਕਰੋ। ਇਹਨਾਂ ਨੂੰ ਅਫਸਰਾਂ ਵੱਲੋਂ ਧਮਕੀਆਂ ਆਉਂਦੀਆਂ ਕਿ ਤੁਹਾਡੇ ਜਿਹੜੇ ਵੱਡੇ ਅਫਸਰ ਉਹਨਾਂ ਨੂੰ ਕਹਿ ਕੇ ਤੁਹਾਡੇ ਤੇ ਕਾਰਵਾਈ ਕਰਾਉਣੇ ਆ। ਬਈ ਬੰਦੇ ਦਾ ਠੀਕ ਹੈ, ਉਹ ਫੌਜ ਵਿੱਚ ਨੌਕਰੀ ਕਰਦੇ ਨੇ, ਇਨ ਸਰਵਿਸ ਨੇ, ਪਰ ਉਹਦੇ ਘਰੇਲੂ ਮਾਮਲਾ ਹੈ ਨਾ, ਉਹਦੇ ਪਰਿਵਾਰ ਦੁਖੀ ਆ। ਜੇ ਪਰਿਵਾਰ ਪਿੱਛੇ ਪਰੇਸ਼ਾਨ ਆ, ਬੰਦੇ ਦੇ ਨੈਚੁਰਲੀ ਇਹ ਦਿਮਾਗ ਦੇ ਉੱਤੇ ਬੋਝ ਰਹਿਣਾ, ਤੇ ਇੰਨਾ ਬੋਝ ਲੈ ਕੇ ਉਹ ਕਦੇ ਡਿਊਟੀ ਕਰ ਲੂਗਾ ਬਾਰਡਰਾਂ ਦੇ ਉੱਤੇ? ਨਹੀਂ ਕਰ ਸਕਦਾ। ਸੋ ਇਸ ਕਰਕੇ ਇਸ ਗੱਲ ਨੂੰ ਸਮਝਣਾ ਚਾਹੀਦਾ। ਅੱਜ ਵੀ ਕਹਿੰਦੇ ਆ, ਕਿਉਂਕਿ ਸਾਡੇ ਕੋਲ ਜਦੋਂ ਗੱਲ ਆਈ, ਅਸੀਂ ਪੂਰੀ ਇਹਦੀ ਪੜਤਾਲ ਕੀਤੀ ਉਹਨਾਂ ਤੋਂ ਤੱਥਾਂ ਦੀ, ਤਾਂ ਇਹ ਪਰਿਵਾਰ ਬਿਲਕੁਲ, ਇਹ ਲੜਕੇ ਦੋਨੇ ਫੌਜੀ ਵੀਰ ਜਿਹੜੇ ਨੇ ਸਾਡੇ ਠੀਕ ਨੇ। ਅਸੀਂ ਇਸ ਗੱਲ ਦੀ ਮਤਲਬ ਸੰਵੇਦਨਾ ਨੂੰ ਸਮਝਦੇ ਹੋਏ ਕਿ ਜੇ ਬੰਦਾ ਆਪਦਾ ਮਾਮਲਾ ਹੱਲ ਨਹੀਂ ਕਰਾ ਸਕਦਾ ਤੇ ਉਹ ਕੀ ਲੜੂਗਾ, ਤਾਂ ਸਾਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਸਾਰੀਆਂ ਜਨਤਕ ਜਥੇਬੰਦੀਆਂ ਨੂੰ ਸੁਨੇਹਾ ਲਾਇਆ, ਤਾਂ ਅੱਜ ਤੁਸੀਂ ਦੇਖ ਲਓ ਵੱਡੀ ਗਿਣਤੀ ਵਿੱਚ ਲੋਕ ਆਏ ਨੇ। ਅੱਜ ਤਾਂ ਸ਼ੁਰੂਆਤ ਆ। ਜਦੋਂ ਹੁਣ ਸ਼ੁਰੂਆਤ ਕੀਤੀ ਆ ਤਾਂ ਸਾਡੇ ਤੇ ਪੁਲਿਸ ਵੱਲੋਂ ਇੱਕ ਪ੍ਰੈਸ਼ਰ ਬਣਾਇਆ ਜਾ ਰਿਹਾ, ਤੁਸੀਂ ਗੱਲ ਕਰੋ, ਗੱਲ ਕਰੋ। ਤੁਸੀਂ ਉਸ ਬੰਦੇ ਨੂੰ ਨਹੀਂ ਬੁਲਾਉਂਦੇ ਜਿਹੜਾ ਗਲਤ ਆ। ਹੋਣਾ ਤੇ ਇਹ ਚਾਹੀਦਾ ਨੇ ਉਹਨੇ ਫਰਾਡ ਕੀਤਾ ਹੈ ਵੀ ਮੈਂ ਸਿਰਫ ਸਬਸਿਡੀ ਲੈਣੀ ਆ। ਉਹਨੇ ਧੋਖੇ 'ਚ ਰੱਖਿਆ ਪੋਲੂਸ਼ਨ ਬੋਰਡ ਨੂੰ ਵੀ, ਬਿਜਲੀ ਬੋਰਡ ਨੂੰ ਵੀ, ਸਾਰਿਆਂ ਨੂੰ। ਜਾਂ ਤਾਂ ਇਹਦੇ 'ਚ ਵੱਡਾ ਪੈਸਾ ਚੱਲਿਆ, ਕਿਉਂਕਿ ਉਹ ਬੰਦਾ ਅਸਰ ਰਸੂਖ ਆ। ਅਸਰ ਰਸੂਖ ਦੇ ਬੰਦੇ ਦੇ ਮੁੱਠੀ ਵਿੱਚ ਹੁੰਦੇ ਆ ਇੱਥੋਂ ਦੇ ਸਿਆਸਤਦਾਨ ਵੀ। ਇੱਥੇ ਸਿਆਸਤਦਾਨਾਂ ਦਾ ਦਬਾਅ ਹੁੰਦਾ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ, ਇਸ ਕਰਕੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਸਾਡੀ ਇਹ ਮੰਗ ਆ ਕਿ ਪਹਿਲਾਂ ਤੁਸੀਂ ਉਸ ਬੰਦੇ ਤੇ ਕਾਰਵਾਈ ਕਰੋ, ਬਣਦਾ ਨਾ ਪਰਚਾ ਬਣਦਾ ਉਸ ਬੰਦੇ ਤੇ। ਜੇ ਭਾਈ ਉਹ ਠੀਕ ਹੈ, ਇਹ ਗਲਤ ਨੇ, ਇਹਨਾਂ ਤੇ ਪਰਚਾ ਦਰਜ ਕਰ ਦਿਓ। ਸਿੱਧੀ ਸਿੱਧੀ ਗੱਲ ਆ। ਹੁਣ ਇਹ ਪਰਿਵਾਰ ਮੰਨਣ ਨੂੰ ਤਿਆਰ ਨਹੀਂ। ਆ ਬੀਬੀ ਬੈਠੀ ਆ ਉੱਥੇ, ਦੂਜੀ ਬੈਠੀ ਇਹਦੀ ਦਰਾਣੀ, ਦੋਨਾਂ ਦੇ ਕੋਲੇ ਮਤਲਬ ਛੋਟੇ ਛੋਟੇ ਬੱਚੇ ਨੇ। ਉਹਦਾ ਸਾਲ ਦਾ ਬੱਚਾ ਆ, ਉਹਦੇ ਲੈ ਕੇ ਗੋਦੀ 'ਚ ਬੈਠੀ, ਉਹ ਰੋ ਰਿਹਾ ਆ। ਉਹ ਇਹ ਕਹਿੰਦੀਆਂ ਅਸੀਂ ਬੱਚੇ ਲੈ ਕੇ ਐਸਡੀਐਮ ਦੇ ਆ ਕੇ ਬਹਿ ਜਾਂਦੀਆਂ ਸੀ, ਕਈ ਕਈ ਘੰਟੇ ਬੈਠੀਆਂ ਰਹਿੰਦੀਆਂ, ਸਾਡੀ ਕੋਈ ਸੁਣਵਾਈ ਨਹੀਂ ਸੀ ਹੁੰਦੀ। ਦੁਖੀ ਹੋ ਗਿਆ। ਮਾਂ ਨੂੰ ਪੈਰਲਾਈਜ਼ ਆ, ਇੱਕ ਕੋਲੇ ਛੋਟਾ ਬੱਚਾ ਆ। ਸ਼ਾਮ ਨੂੰ ਇਹ ਜਾ ਕੇ ਆਪਦੇ ਹਸਬੈਂਡ ਨੂੰ ਲਾਜ਼ਮੀ ਫੋਨ ਕਰਦੀਆਂ ਹੋਣੀਆਂ ਵੀ ਸਾਡੀ ਤਾਂ ਕੋਈ ਗੱਲ ਨਹੀਂ ਬਣੀ। ਮਤਲਬ ਇਹਨਾਂ ਦੀ ਜਿਹੜੀ ਪਰੇਸ਼ਾਨੀ ਇੱਕ ਪਰਿਵਾਰ ਨੂੰ ਹੋਵੇ, ਫੌਜੀਆਂ ਨੂੰ ਖਾਸ ਤੌਰ ਤੇ, ਮਾਮਲਾ ਤਾਂ ਭਾਵੇਂ ਸਿਵਲੀਅਨ ਦਾ ਹੋਵੇ, ਫੌਜੀ ਦਾ ਹੋਵੇ, ਸਾਰੇ ਇੱਕ ਬਰਾਬਰ ਨੇ, ਹਰ ਇੱਕ ਦੀ ਸੁਣਵਾਈ ਹੋਣੀ ਚਾਹੀਦੀ ਆ। ਪਰ ਜਦੋਂ ਇੱਕ ਬੰਦਾ ਆਉਂਦਾ, ਐਡੀ ਦੂਰ ਤੋਂ ਆਉਂਦਾ ਹੈ, ਉਹ ਰਿਕੁਐਸਟ ਵੀ ਕਰਦਾ ਹੈ ਕਿ ਮੈਂ ਜੀ ਛੁੱਟੀ ਆਇਆ, ਮੇਰੇ ਕੋਲ ਛੁੱਟੀ ਬਹੁਤ ਥੋੜ੍ਹੀ ਆ, ਤੇ ਉਹਦਾ ਪਹਿਲ ਦੇ ਆਧਾਰ ਤੇ ਮਾਮਲਾ ਸੁਣਿਆ ਜਾਣਾ ਚਾਹੀਦਾ ਸੀ, ਕੋਈ ਤਾਂ ਇਹਦਾ ਹੱਲ ਹੁੰਦਾ ਸੀ। ਦੇਖੋ, ਉਹ ਬੰਦਾ ਗਲਤ ਹੈ ਸ਼ੈਲਰ ਵਾਲਾ, ਸਾਫ਼ ਜਿਹੜੀ ਪੜਤਾਲ ਦੱਸਦੀ, ਜਿਹੜੇ ਇਹਨਾਂ ਕੋਲੇ ਤੱਥ ਨੇ ਤੇ ਡਾਕੂਮੈਂਟ ਇਹਨਾਂ ਦੇ ਕੋਲੇ ਸਾਰੇ ਨੇ, ਡਾਕੂਮੈਂਟ ਬੋਲਦੇ ਨੇ ਕਿ ਉਹ ਝੂਠ ਬੋਲ ਰਿਹਾ।
ਡਾਕੂਮੈਂਟ ਦੇ
ਤਾਂ ਇਸ ਕਰਕੇ ਅਸੀਂ ਇਸ ਗੱਲ ਨੂੰ ਲੈ ਕੇ ਬੈਠੇ ਹਾਂ ਧਰਨਾ ਲਾ ਕੇ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਸ਼ੈਲਰ ਉੱਥੇ ਬੰਦ ਹੋਣਾ ਚਾਹੀਦਾ, ਆਬਾਦੀ ਵਾਲੇ ਏਰੀਏ 'ਚ ਸ਼ੈਲਰ ਨਹੀਂ ਚੱਲ ਸਕਦਾ। ਇੱਕ ਮਿੰਟ ਹੀ ਬਸ।
ਜ਼ਰੂਰ ਦੱਸ ਦਿਓ ਜੀ, ਕਿਸ ਤਰ੍ਹਾਂ ਦੀਆਂ ਤਕਲੀਫ ਤੁਹਾਨੂੰ ਦਿੱਕਤਾਂ ਉੱਥੇ ਆ ਰਹੀਆਂ ਨੇ?
ਸਰ, ਸਾਨੂੰ ਸਾਡੇ ਦੋ ਫੈਮਲੀਆਂ ਜੀ, ਅਸੀਂ ਦੋਨੇ ਭਰਾ ਫੌਜੀ ਨੇ। ਕਿਉਂ ਉਹ ਫੈਮਿਲੀ ਵੱਲ ਵੇਖਣ ਜਾਂ ਉਹ ਡਿਊਟੀ ਕਰਨ ਤੇ ਉਹਨਾਂ ਦਾ ਧਿਆਨ, ਜੇ ਅਸੀਂ ਕੋਈ ਵੀ ਘਰ ਦੀ ਪ੍ਰੋਬਲਮ ਉਹਨਾਂ ਨੂੰ ਦੱਸਦੇ ਹਾਂ, ਕਿਉਂ ਉਹਨਾਂ ਦਾ ਧਿਆਨ ਡਿਊਟੀ ਕਨੀ ਨਹੀਂ ਹੁੰਦਾ, ਘਰ ਵੱਲ ਹੋ ਜਾਂਦਾ। ਇਸ ਕਰਕੇ ਉਹ ਬਹੁਤ ਦਿੱਕਤ ਦੇ ਵਿੱਚ ਨੇ। ਤੇ ਸਾਡੇ ਦੋ ਫੈਮਲੀਆਂ 'ਚ ਪੰਜ ਬੱਚੇ ਨੇਗੇ ਤੇ ਉਹਨਾਂ ਨੂੰ ਧੂੜ ਮਿੱਟੀ ਤੋਂ, ਪ੍ਰਦੂਸ਼ਣ ਤੋਂ ਬਹੁਤ ਦਿੱਕਤ ਆ। ਇਸ ਟਾਈਮ ਵੀ ਅਸੀਂ ਕਹਿੰਦੇ ਆ ਐਸਡੀਐਮ ਸਰ ਨੂੰ ਵੀ ਘਰ ਜਾ ਕੇ ਚੈੱਕ ਕਰੋ ਕਿੰਨੀ ਡਸਟ ਪਈ ਆ ਸਾਡੇ ਘਰ ਜਾ ਕੇ। ਅਸੀਂ 2-3 ਦਿਨ ਹੋ ਗਏ ਸਫਾਈ ਵੀ ਨਹੀਂ ਕੀਤੀ, ਕਿਉਂ ਵੀ ਐਸਡੀਐਮ ਸਰ ਨੂੰ ਬੁਲਾਵਾਂਗੇ ਵੀ ਚੈੱਕ ਕਰਵਾਵਾਂਗੇ।
ਹਾਂਜੀ ਸਰ, ਮੈਂ
ਇਹ ਤਾਂ ਫਿਰ ਖਾਣ ਪੀਣ ਦੇ ਵਿੱਚ ਵੀ ਸਾਰਾ ਕੁਝ।
ਸੁਸਰੀ ਵੀ ਆਉਂਦੀ
ਹਾਂਜੀ ਸਰ, ਸੁਸਰੀ ਆਉਂਦੀ ਆ ਤੇ ਬਾਕੀ ਸਾਡੀ ਮੰਮਾ ਜਿਹੜੇ ਬਿਮਾਰ ਰਹਿੰਦੇ ਨੇ, ਉਹਨਾਂ ਨੂੰ ਆਵਾਜ਼ ਕੜਕੜ ਸਾਊਂਡ ਆ ਜਿਹੜੀ, ਉਹਦੀ ਬਹੁਤ ਹੀ ਜ਼ਿਆਦਾ ਆਉਂਦੀ ਆ।
ਖੜਕਾ।
ਰਾਤ ਨੂੰ ਸਾਡੇ ਬੱਚਿਆਂ ਨੂੰ ਨੀਂਦ ਨਹੀਂ ਆਉਂਦੀ, ਸਾਨੂੰ ਨਹੀਂ ਆਉਂਦੀ ਜੀ। ਅਸੀਂ ਪਰੇਸ਼ਾਨ ਰਹਿੰਦੇ ਆ ਜੀ, ਸਾਨੂੰ ਬਹੁਤ ਦਿੱਕਤ ਆ ਉਹਦੀ।
ਅੱਛਾ, ਇਹ ਦੱਸ ਦਿਓ, ਆਖਰੀ ਸਵਾਲ ਹੈ ਕਿ ਜੇ ਇੱਕ ਸੁਣੀ ਨਹੀਂ ਜਾ ਰਹੀ, ਇੱਕ ਫੌਜੀ ਦੀ ਨਹੀਂ ਸੁਣੀ ਜਾ ਰਹੀ, ਤਾਂ ਫਿਰ ਸੁਣੀ ਕਿਹਦੀ ਜਾਊਗੀ?
ਉਹੀ ਤਾਂ ਗੱਲ ਆ ਵੀ
ਫੌਜੀ ਵੀ ਰੋ ਰਿਹਾ।
ਫੌਜੀ ਵੀ ਰੋ ਰਿਹਾ ਸਰ।
ਫੌਜੀ ਰੋ ਰੋ ਕੇ ਵੀਡੀਓ ਪਾ ਰਿਹਾ ਨਾ ਵੀ ਮੇਰੀ ਮਤਲਬ ਸਾਡੀ ਗੱਲ ਨਹੀਂ।
ਹਾਂ।
ਤੇ ਦੁੱਖ ਹੁੰਦਾ ਕਿ ਜਦੋਂ ਫੌਜ 'ਚ ਜਿਹੜਾ ਸਾਡੇ ਸਰਹੱਦਾਂ ਤੇ ਰਾਖੀ ਕਰ ਰਿਹਾ ਬੰਦਾ, ਉਹ ਰੋ ਕੇ ਵੀਡੀਓ ਪਾਵੇ ਕਿ ਮੇਰੀ ਗੱਲ ਨਹੀਂ ਸੁਣੀ ਜਾਂਦੀ, ਹੈ ਨਾ।
ਹੂੰ ਹੂੰ ਹੂੰ
ਪਟਿਆਲੇ ਦੇ ਵਿੱਚ ਦੇਖੋ ਕਰਨਲ ਦਾ ਮਾਮਲਾ ਹੈ, ਉਹ ਇੱਕ ਵੱਡੇ ਅਹੁਦੇ ਤੇ ਨੇ ਨਾ, ਅਸਰਦਾਰ ਰਸੂਖਦਾਰ ਫੈਮਿਲੀ ਆ ਨਾ, ਉਹਨਾਂ ਦੀ ਸੁਣੀ ਜਾਂਦੀ ਆ।
ਹੂੰ ਬਿਲਕੁਲ। ਹੂੰ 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 ਹੂੰ
ਪਰ ਚਲੋ ਉਹਨਾਂ ਦੀ ਪਹੁੰਚ ਉੱਤੇ ਤੱਕ ਆ, ਉਹਨਾਂ ਨੇ ਆਪਦੀ ਲੜਾਈ ਨੂੰ ਉਹ ਰੂਪ ਦੇ ਲਿਆ ਇੱਕ।
ਬਿਲਕੁਲ। ਹੂੰ ਹੂੰ
ਇਹ ਇੱਕ ਸਧਾਰਨ ਫੌਜੀ ਨੇ, ਪਰ ਗੱਲ ਇਹ ਆ ਵੀ ਇਹ ਜਿਹੜੀ ਮਤਲਬ ਸਾਰਾ ਤਾਣਾ ਬਾਣਾ ਇਹ ਫੌਜ ਦੇ ਸਿਰ ਤੇ ਖੜਾ ਹੈ।
ਹੂੰ ਹੂੰ
ਅਸੀਂ ਸਰਹੱਦਾਂ ਤੇ ਉਹ ਸਾਡੀ ਰਾਖੀ ਕਰਦੇ, ਅਸੀਂ ਚੈਨ ਦੀ ਨੀਂਦ ਸੌਂਦੇ ਹਾਂ।
ਬਿਲਕੁਲ
ਤੇ ਜੇ ਉਹਦਾ ਪਰਿਵਾਰ ਚੈਨ ਦੇ ਵਿੱਚ ਨਹੀਂ, ਬੰਦਾ ਖੁਦ ਚੈਨ ਦੇ ਵਿੱਚ ਨਹੀਂ, ਬੇਚੈਨੀ ਚ ਰਹੂਗਾ ਤਾਂ ਉਹ ਕਿਵੇਂ ਕਰੂਗਾ ਡਿਊਟੀ?
ਬਿਲਕੁਲ। ਹੂੰ
ਕਿਵੇਂ ਕਰੂਗਾ ਡਿਊਟੀ?
ਹੂੰ ਬਿਲਕੁਲ।
ਠੀਕ ਹੈ ਨਾ।
ਮਤਲਬ ਹੁਣ ਤੁਸੀਂ ਇਸੇ ਮੰਗ ਤੇ ਹੋ ਕਿ ਉਹ ਬੰਦ ਹੋਣਾ ਚਾਹੀਦਾ?
ਹਾਂਜੀ ਸਰ, ਸਾਡੀ ਇਹੀ ਰਿਕੁਐਸਟ ਹੈ ਐਸਡੀਐਮ ਸਰ, ਬਠਿੰਡਾ ਪ੍ਰਦੂਸ਼ਣ ਬੋਰਡ, ਬਠਿੰਡਾ ਪਟਿਆਲਾ, ਤੇ ਸਾਡੀ ਇਹੀ ਮੰਗ ਆ ਵੀ ਉਹ ਵੀ ਬੰਦ ਕੀਤਾ ਜਾਵੇ। ਸਾਨੂੰ ਇਹੀ ਦਿੱਕਤ ਆ, ਸਾਡੇ ਬੱਚਿਆਂ ਨੂੰ, ਫੌਜੀ ਦੀ ਫੈਮਿਲੀ ਨੂੰ, ਦੋਨਾਂ ਨੂੰ ਵੀ ਉਹਨੂੰ ਵੱਧ ਤੋਂ ਬਸ ਰਿਕੁਐਸਟ ਇਹੀ ਆ ਵੀ ਬੰਦ ਕੀਤਾ ਜਾਵੇ ਜੀ। ਬਸ ਉਹ ਦੁਬਾਰਾ ਚੱਲਣਾ ਨਹੀਂ ਚਾਹੀਦਾ।
ਜੀ।
ਜਿਹੜੇ ਡਾਕੂਮੈਂਟਾਂ ਦੇ ਅਕੋਰਡਿੰਗ ਕਿਉਂ ਅਨਲੀਗਲ ਚੱਲ ਰਿਹਾ, ਲੀਗਲ ਨਹੀਂ ਹੈਗਾ।
ਜੀ ਜੀ ਜੀ।
ਹਾਂਜੀ ਸਰ, ਤੇ ਇੱਕ ਅਸੀਂ ਐਸਡੀਐਮ ਸਰ ਕੋਲੇ ਪੇਸ਼ੀ ਤੇ ਆਉਂਦੇ ਸੀਗੇ। ਹਾਂ, ਪ੍ਰੂਫ ਉਹਦਾ ਜਿਹੜਾ ਰਿਕਾਰਡ ਆ, ਕੋਈ ਨਹੀਂ, ਵੇਟ ਕਰੋ, ਆਊਗਾ। ਹਫਤੇ ਬਾਅਦ ਪੇਸ਼ੀ ਪਾਉਂਦੇ ਸੀ। ਸਾਨੂੰ 1.5 ਸਾਲ ਹੋ ਗਿਆ ਪੇਸ਼ੀ ਤੇ ਆਉਂਦੀਆਂ ਨੂੰ ਸੱਸ ਨੂੰਹਾਂ ਨੂੰ, ਕਿਉਂ ਮੇਰੀ ਜਠਾਣੀ ਕੋਲੇ ਬੱਚਾ ਛੋਟਾ ਸੀਗਾ, 6 ਮਹੀਨਿਆਂ ਦਾ ਸੀ, ਉਹ ਇਸ ਕਰਕੇ ਸਾਡੇ ਨਾਲ ਨਹੀਂ ਆ ਸਕਦੇ ਸੀਗੇ। ਅਸੀਂ ਸੱਸ ਨੂੰਹਾਂ ਆਉਂਦੀਆਂ ਸੀ ਤੇ ਐਸਡੀਐਮ ਸਰ ਕਹਿ ਦਿੰਦੇ ਸੀਗੇ ਵੇਟ ਕਰੋ ਬੇਟਾ, ਕੋਈ ਨਹੀਂ, ਤੇ ਅਗਲੀ ਪੇਸ਼ੀ ਤੇ ਹੱਲ ਹੋਊਗਾ, ਇਦੂ ਅਗਲੀ ਤੇ ਹੋਊਗਾ। ਬਸ ਐਂ ਸਾਨੂੰ ਲਾਰੇ ਲਾਉਂਦੇ ਰਹੇ, ਸੁਣੀ ਨਹੀਂ ਗਈ ਸਾਡੀ, ਕੋਈ ਸੁਣਵਾਈ ਨਹੀਂ ਹੋਈ।
ਸੁਣੀ ਨਹੀਂ ਗਈ ਕੋਈ।
ਬਸ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਵੀ ਬੰਦ ਕੀਤਾ ਜਾਵੇ।
ਤਾਂ ਇਹ ਪਰਿਵਾਰਕ ਮੈਂਬਰ ਨੇ, ਫੌਜ ਦੇ ਪਰਿਵਾਰਕ ਮੈਂਬਰ ਸਨ, ਨਾਲ ਜਸਵੀਰ ਕੌਰ ਨਾਤੋਰੀ ਸੀ। ਉਹਨਾਂ ਦੇ ਵੱਲੋਂ ਇਹ ਮੰਗ ਆ ਕਿ ਅਸੀਂ ਮੰਗ ਇਹੋ ਰੱਖਦੇ ਹਾਂ ਕਿ ਬੰਦ ਕੀਤਾ ਜਾਵੇ। ਇਹ ਗੈਰ ਕਾਨੂੰਨੀ ਤੌਰ ਤੇ ਚੱਲ ਰਿਹਾ। ਜਿੱਥੇ ਅਸੀਂ ਰਹਿੰਦੇ ਹਾਂ ਉਹ ਰਿਹਾਇਸ਼ੀ ਏਰੀਆ, ਰਿਹਾਇਸ਼ੀ ਏਰੀਆ ਦੇ ਵਿੱਚ ਸ਼ੈਲਰ ਹੋਣਾ, ਕਾਨੂੰਨ ਲਾਅ ਵੀ ਇਹ ਕਹਿੰਦਾ ਹੈ ਕਿ ਰਿਹਾਇਸ਼ੀ ਏਰੀਏ 'ਚ ਨਹੀਂ ਹੋਣਾ ਚਾਹੀਦਾ, ਪਰ ਇੱਥੇ ਚੱਲ ਰਿਹਾ। ਇਲਜ਼ਾਮ ਇਹ ਨੇ ਕਿ ਰਸੂਖਦਾਰ ਨੇ, ਪੈਸੇ ਵਾਲੇ ਨੇ, ਇਸੇ ਕਰਕੇ ਐਸਾ ਕੋਈ ਜਿਹੜਾ ਉਹ ਚੱਲ ਰਿਹਾ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।